ਕੀ ਹੈ ਜੀ ਪੂਰਾ ਮਾਮਲਾ ਜੀ?
ਇਹ ਜੀ ਅ, ਮਾਨਯੋਗ ਸੀਪੀ ਸਾਹਿਬ ਅ, ਜਲੰਧਰ ਕਮਿਸ਼ਨਰੇਟ ਪੁਲਿਸ ਵੱਲੋਂ ਉਹਨਾਂ ਨੂੰ ਕ੍ਰਿਮੀਨਲਸ ਦੇ ਅਗੇਂਸਟ ਜਿਹੜੀ ਹੈ ਇੱਕ ਬੜੀ ਅ, ਅ, ਗੰਭੀਰ ਨੋਟਿਸ ਲੈਂਦੇ ਹੋਏ ਲਹਿਰ ਚਲਾਈ ਗਈ, ਜਿਹਦੇ ਵਿੱਚ ਸਾਡੀ ਪੁਲਿਸ ਐਸਐਚਓ ਤਿੰਨ ਨੰਬਰ ਔਰ ਸਾਡੇ ਏਸੀਪੀ ਨਾਰਥ ਨੂੰ ਕਾਫੀ ਸਫਲਤਾ ਮਿਲੀ ਹੈ। ਦੋ ਦਿਨ ਪਹਿਲਾਂ ਇੱਥੇ ਇੱਕ ਈ ਰਿਕਸ਼ਾ ਵਾਲਾ ਜਿਹੜਾ ਸੀਗਾ, ਉਹ ਤੋਂ ਦੋ ਮੁੰਡਿਆਂ ਨੇ ਖੋਹ ਕੀਤੀ ਸੀ ਦਾਤਰ ਮਾਰ ਕੇ, ਔਰ ਉਹਦੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਕਿ ਹਾਂ, ਉਹਨੂੰ ਘੜੀਸ ਕੇ ਲੈ ਕੇ ਜਾ ਰਿਹਾ ਤੇ ਉਹ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰ ਰਿਹਾ। ਸੋ ਉਹ ਦੋਵੇਂ ਕ੍ਰਿਮੀਨਲ ਅਸੀਂ ਬੜੀ ਮੁਸਤੈਦੀ ਨਾਲ ਸਾਡੇ ਐਸਐਚਓ ਨੇ ਮੁਖਬਰ ਖਾਸ ਖਾਸ ਦੀ ਇਨਫੋਰਮੇਸ਼ਨ ਤੇ ਸਾਨੂੰ ਪਤਾ ਲੱਗਾ ਕਿ ਉਹ ਫਲਾਨੀ ਜਗ੍ਹਾ ਬੈਠੇ ਆ, ਉੱਥੋਂ ਅਸੀਂ ਉਹਨਾਂ ਨੂੰ ਅਰੈਸਟ ਕੀਤਾ ਜੀ। ਉਹਨਾਂ ਕੋਲੋਂ ਦਾਤਰ ਔਰ ਪੈਸੇ ਰਿਕਵਰ ਕਰ ਲਏ। ਫਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹੁਣ ਅਸੀਂ ਰਿਮਾਂਡ ਲੈ ਕੇ ਪੂਰੀ ਇਹਨਾਂ ਤੋਂ ਪੁੱਛਗਿੱਛ ਕਰਾਂਗੇ।
ਇਹਨਾਂ ਤੋਂ ਪਹਿਲੇ ਵੀ ਕੋਈ ਮਾਮਲਾ ਦਰਜ ਹੈ?
ਉਹੀ ਅਸੀਂ ਰਿਮਾਂਡ ਲੈ ਕੇ ਨਾ ਇਹਨਾਂ ਦੀ ਪੁੱਛਗਿੱਛ ਕਰਾਂਗੇ ਔਰ ਵੈਰੀਫਾਈ ਕਰ ਰਹੇ ਹਾਂ, ਅਗਰ ਹੋਏ ਤੇ ਉਹਦੇ ਅਰੈਸਟ ਪਾਈ ਜਾਏਗੀ।
ਸਰ, ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਦੋਨੋਂ ਲੋਕਲ ਹੀ ਰਹਿਣ ਵਾਲੇ ਨੇ ਜੀ, ਇੱਕ ਤੇ ਰਸਾ ਮਹੱਲਾ ਜੀ ਤੇ ਦੂਸਰਾ ਬੱਗਿਆ ਮਹੱਲਾ ਦੇ। ਹਾਂਜੀ।